ਆਦਮਪੁਰ ਵਿਧਾਨ ਸਭਾ ਹਲਕੇ ਦੇ ਪਿੰਡਾਂ 'ਚ ਲਿੰਕ ਰੋਡ ਦੀਆਂ ਸੜਕਾਂ ਬਣਾਉਣ ਦੇ ਕੰਮ 'ਚ ਗ੍ਰਾਂਟਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਕਰੀਬ ਪੰਜਾਹ ਕਰੋੜ ਰੁਪਏ ਪਿੰਡਾਂ ਦੀਆਂ ਸੜਕਾਂ ਬਣਾਉਣ ਤੇ ਖਰਚ ਕੀਤੇ ਜਾਣਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਲਕਾ ਇੰਚਾਰਜ ਪਵਨ ਕੁਮਾਰ ਟੀਨੂ ਨੇ ਪਿੰਡ ਕਾਲਰਾ ਵਿਖੇ ਆਦਮਪੁਰ ਤੋਂ ਕਾਲਰਾ ਮੇਟਿਆਣਾ ਰੋਡ ਤੋਂ ਲੁਟੇਰਾ ਕਲਾਂ ਤੱਕ ਇੱਕ ਕਰੋੜ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਕਰੀਬ ਸਾਢੇ ਛੇ ਕਿਲੋਮੀਟਰ ਸੜਕ ਨੂੰ ਬਣਾਉਣ ਦਾ ਨੀਂਹ ਪੱਥਰ ਰੱਖਣ ਮੌਕੇ ਕੀਤਾ। ਉਨ੍ਹਾਂ ਕਿਹਾ ਕਿ ਕਾਲਰਾ ਸਕੂਲ ਦੀ ਇੱਕ ਕਿਲੋਮੀਟਰ ਫਿਰਨੀ ਤੇ ਕਰੀਬ ਵੀਹ ਲੱਖ ਰੁਪਏ, ਕਾਲਰਾ ਤੋਂ ਜਲਪੁਤਾਨ ਪੰਜ ਸੌ ਮੀਟਰ ਸੜਕ ਤੇ ਦੇਸ਼ ਭਗਤ ਤੋਂ ਗੁਰਦੁਆਰਾ ਸਾਹਿਬ ਵਾਲੀਆਂ ਸੜਕਾਂ ਵੀ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਤੇ ਸੜਕਾਂ ਦੇ ਨਾਲ ਤੇਤੀ ਲੱਖ ਰੁਪਇਆ ਵੀ ਪੰਜਾਬ ਸਰਕਾਰ ਨੇ ਪਿੰਡ ਕਾਲਰਾ ਦੇ ਸਟੇਡੀਅਮ ਬਣਾਉਣ ਲਈ ਵੀ ਭੇਜ ਦਿੱਤਾ ਹੈ। ਪਿੰਡਾਂ ਨੂੰ ਗ੍ਰਾਂਟਾਂ ਜਾਰੀ ਕਰ ਦਿੱਤੀਆਂ ਗਈਆਂ ਤੇ ਕਈ ਕੱਚੀਆਂ ਸੜਕਾਂ ਵੀ ਪੱਕੀਆਂ ਕਰ ਦਿੱਤੀਆਂ ਹਨ। ਆਪ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਇਸ ਮੌਕੇ ਦਲਜੀਤ ਸਿੰਘ ਮਿਨਹਾਸ, ਪਰਮਜੀਤ ਰਾਜਵੰਸ਼ ਚੇਅਰਮੈਨ, ਗੁਰਪ੍ਰੀਤ ਸਿੰਘ ਪੰਚ, ਦਸਵਿੰਦਰ ਕੌਰ ਪੰਚ, ਸੁਖਜੀਤ ਸਿੰਘ, ਸੁਰਿੰਦਰ ਸਿੰਘ, ਸਤਨਾਮ ਸਿੰਘ, ਪਿਆਰਾ ਸਿੰਘ ਪੰਚ, ਸੁਰਿੰਦਰ ਸਿੰਘ, ਮਨਮੋਹਨ ਸਿੰਘ, ਅਵਤਾਰ ਸਿੰਘ, ਗੁਰਪ੍ਰੀਤ ਸਿੰਘ, ਅਮਰੀਕ ਸਿੰਘ ਸਾਬਕਾ ਪੰਚ, ਲਖਵੀਰ ਸਿੰਘ, ਨਵਜੋਤ ਸਿੰਘ, ਕੁਲਦੀਪ ਕੌਰ, ਸੰਤੋਖ ਕੌਰ, ਜੰਗ ਬਹਾਦਰ ਸਿੰਘ ਤੇ ਹੋਰ ਪਿੰਡ ਵਾਸੀ ਹਾਜ਼ਰ ਸਨ। ਦੇਖਦੇ ਹਾਂ DOABE DI AWAZ, ਪੱਤਰਕਾਰ ਸਾਜਨ ਕੁਮਾਰ ਦੀ ਆਦਮਪੁਰ ਤੋਂ ਰਿਪੋਰਟ।
ਅੱਜ ਪਿੰਡ ਕਾਲਰਾ 'ਚ ਆਦਮਪੁਰ ਤੋਂ ਕਾਲਰਾ ਮੇਟੀਆਣਾ ਰੋਡ ਤੋਂ ਲੁਟੇਰਾ ਕਲਾਂ ਤੱਕ ਤਕਰੀਬਨ ਸਾਢੇ ਛੇ ਕਿਲੋਮੀਟਰ ਰੋਡ, ਜਿਹਦੇ ਤੇ ਖਰਚਾ ਹੋਣਾ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਤੇ ਪੰਦਰਾਂ ਲੱਖ ਰੁਪਈਆ, ਉਹਦਾ ਨੀਂਹ ਪੱਥਰ ਰੱਖਿਆ, ਜਲਦੀ ਬਣਨੀ ਸ਼ੁਰੂ ਹੋ ਜੂ। ਉਸ ਤੋਂ ਬਾਅਦ ਕਾਲਰਾ ਸਕੂਲ ਦੀ ਫਿਰਨੀ ਇੱਕ ਕਿਲੋਮੀਟਰ, ਉੱਤੇ ਤਕਰੀਬਨ ਵੀਹ ਲੱਖ ਰੁਪਈਆ ਲੱਗਣਾ। ਕਾਲਰਾ ਤੋਂ ਜਲਪੋਤਾ ਪੰਜ ਸੌ ਮੀਟਰ ਰੋਡ, ਇਹ ਵੀ ਬਣਾਉਣੀ ਸ਼ੁਰੂ ਕਰਨ ਲੱਗੇ। ਦੇਸ਼ ਭਗਤ ਤੋਂ ਗੁਰਦੁਆਰਾ ਕਾਲਰਾ, ਇਹ ਵੀ ਛੋਟੀ ਜਿਹੀ ਸੜਕ ਹੈ, ਇਹ ਵੀ ਸ਼ੁਰੂ ਕਰਾ ਦੇਣੀ ਆ। ਤੇ ਤੇਤੀ ਲੱਖ ਰੁਪਈਆ ਇਸ ਪਿੰਡ ਦੇ ਵਿੱਚ ਸਟੇਡੀਅਮ ਬਣਾਉਣ ਲਈ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ। ਸਾਰੇ ਪਿੰਡਾਂ ਵਿੱਚ ਗ੍ਰਾਂਟਾਂ ਵੀ ਪੰਚਾਇਤਾਂ ਨੂੰ ਜਾਰੀ ਕਰਤੀਆਂ ਗਈਆਂ। ਕੱਲ੍ਹ ਸਾਢੇ ਤਿੰਨ ਕਰੋੜ ਰੁਪਈਆ, ਅਗਲੀ ਸਾਢੇ ਤਿੰਨ ਕਰੋੜ ਦੀ ਕਿਸ਼ਤ ਅਸੀਂ ਅਗਲੇ ਹਫ਼ਤੇ ਸ਼ੁਰੂ ਕਰ ਰਹੇ ਹਾਂ, ਚਾਰ ਪੰਜ ਦਿਨ ਚ ਉਹ ਵੀ ਦੇ ਰਹੇ ਹਾਂ। ਸਾਰੀਆਂ ਪੰਚਾਇਤਾਂ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਅਗਲੇ ਹਫ਼ਤੇ ਦੇ ਰਹੇ ਹਾਂ। ਗ੍ਰਾਂਟਾਂ ਦੀ, ਫੰਡਾਂ ਦੀ ਕੋਈ ਕਮੀ ਨਹੀਂ ਪੰਚਾਇਤਾਂ ਨੂੰ ਆਉਣ ਦਿੱਤੀ ਜਾਊਗੀ। ਸੜਕਾਂ ਵੀ ਬਣਾ ਰਹੇ ਹਾਂ, ਕਈ ਕੱਚੀਆਂ ਸੜਕਾਂ ਵੀ ਅਸੀਂ ਪੱਕੀਆਂ ਬਣਾ ਰਹੇ ਹਾਂ ਤੇ ਕਈਆਂ ਤੇ ਰਿਪੇਅਰ ਹੋ ਰਹੀ ਆ, ਕਈ ਪੁਲੀਆਂ ਬਣਾਉਣ ਲਈ ਜ਼ਰੂਰੀ ਆ, ਉਹ ਵੀ ਉਹਦੀ ਵੀ ਪ੍ਰਪੋਜ਼ਲ ਬਣਾ ਰਹੇ ਹਾਂ। ਸਰਕਾਰ ਇਮਾਨਦਾਰੀ ਤਰੀਕੇ ਨਾਲ ਕੰਮ ਕਰ ਰਹੀ ਆ ਤੇ ਇਮਾਨਦਾਰ ਤਰੀਕੇ ਨਾਲ ਇਹ ਪੈਸਾ ਸਾਰਾ ਲੋਕਾਂ ਦਾ ਪੈਸਾ ਲੋਕਾਂ ਦੇ ਵਿਕਾਸ ਕੰਮਾਂ ਤੇ ਲਾ ਰਹੀ ਹੈ। ਤੇ ਕਾਲਰਾ ਪਿੰਡ ਨੂੰ ਬਹੁਤ ਬਹੁਤ ਵਧਾਈਆਂ। ਹੁਣ ਅਸੀਂ ਪਧਿਆਣੇ ਵੀ ਜਾ ਕੇ ਸੜਕਾਂ ਦੇ ਨੀਂਹ ਪੱਥਰ ਰੱਖਣੇ ਆ, ਪਧਿਆਣੇ ਵਾਲੀਆਂ, ਡੋਲੀ ਵਾਲੀਆਂ, ਕਦੋਲੇ ਵਾਲੀਆਂ ਸੜਕਾਂ ਵੀ ਬਣਾ ਦੇਣੀਆਂ। ਬਹੁਤ ਬਹੁਤ।